ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਜੀ। ਅਲੱਗ ਜਿਹਾ ਕਨਸੈਪਟ ਹੈ ਜੀ ਅੱਜ ਤੇ ਬੜੇ ਪਿਆਰੇ ਸੂਟ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਵੀਡੀਓ ਨੂੰ ਅੱਜ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਪਹਿਲੀ ਵਾਰ ਮੇਰੇ ਚੈਨਲ ਨੂੰ ਤੁਸੀਂ ਖੋਲ੍ਹਿਆ, ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਡੇਲੀ ਹੀ ਆਪਾਂ ਅਲੱਗ ਤੋਂ ਅਲੱਗ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਅਪ ਟੂ ਡੇਟ ਜੋ ਮਾਰਕੀਟ ਦੇ ਵਿੱਚ ਨਵਾਂ ਹੈ, ਤੇ ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਦਿਖਾਈ ਦੇ ਆ ਵਿਦ ਪ੍ਰਾਈਸ। ਹਰੇਕ ਸੂਟ ਦਾ ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸੀਦਾ। ਤੇ ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਤੁਸੀਂ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬੜੇ ਪਿਆਰੇ ਸੂਟ ਹੈ ਜੀ, ਟਿਸਟਾ ਬ੍ਰਾਂਡ ਦੇ ਫੈਬਰਿਕ ਤੇ ਆਪਾਂ ਰੈਡੀ ਕਰੇ ਹੋਏ ਆ ਜੀ ਇਹ ਵਾਲੇ ਸੂਟ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਖਾਦੀ ਦੇ ਵਿੱਚ ਸ਼ਰਟ ਹੈ ਇਹ, ਬਿਲਕੁਲ ਪਿਓਰ ਖਾਦੀ ਦੇ ਵਿੱਚ ਇਹ ਸ਼ਰਟ ਜਿਹੜੀ ਹੈ ਸਕਿਨ ਬੇਸ ਹੈ ਤੇ ਟਿਸਟਾ ਬ੍ਰਾਂਡ ਦੀ ਹੈ ਜੀ ਇਹ ਵਾਲੀ ਸ਼ਰਟ। ਟਿਸਟਾ ਬ੍ਰਾਂਡ ਦਾ ਫੈਬਰਿਕ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਕਿਨ ਤੇ ਮਜੰਟਾ ਕਲਰ ਦਾ ਕੰਬੀਨੇਸ਼ਨ ਹੈ ਤੇ ਸਾਰਾ ਹੀ ਆਊਟਲਾਈਨ ਕੀਤਾ ਹੋਇਆ ਆਪਾਂ ਹੈਂਡ ਵਰਕ ਦੇ ਨਾਲ। ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਆਊਟਲਾਈਨ ਕੀਤਾ ਹੋਇਆ ਸ਼ਰਟ ਦੇ ਫਲਾਵਰਸ ਨੂੰ। ਇਹ ਦੇਖੋ, ਸਾਰੀ ਸ਼ਰਟ ਤੇ ਪੂਰੀ ਢਾਈ ਮੀਟਰ ਦੀ ਸ਼ਰਟ ਹੈ, ਬਹੁਤ ਪਿਆਰਾ। ਐਵੇਂ ਦੇ ਸੂਟ ਆਪਾਂ ਕਿਸੇ ਵਧੀਆ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹਾਂ। ਇਹ ਤਾਂ ਸ਼ਰਟ ਆ ਗਈ ਆਪਣੀ ਟਿਸਟਾ ਬ੍ਰਾਂਡ ਦੀ, ਪਿਓਰ ਖਾਦੀ ਦੇ ਵਿੱਚ ਹੈ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ ਸ਼ਰਟ ਤੇ। ਤੇ ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ ਤੇ ਔਰਗੈਂਜ਼ਾ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋ ਤੇ ਸਾਰੇ ਤੇ ਦੇਖੋ ਕਿੰਨਾ ਪਿਆਰਾ ਟਾਈ ਐਂਡ ਡਾਈ, ਕੁਛ ਡਿਫਰੈਂਟ ਕਨਸੈਪਟ ਹੈ। ਬਹੁਤ ਸੋਹਣਾ ਦੁਪੱਟਾ, ਦੁਪੱਟੇ ਤੇ ਕੋਈ ਲੇਸ ਦੀ ਫਿਨਿਸ਼ਿੰਗ ਕਰਕੇ ਜਦੋਂ ਸਟਿਚ ਕਰੋਗੇ ਤੁਸੀਂ, ਜਿੱਥੇ ਤੋਂ ਵੀ ਸਟਿਚ ਕਰਾਉਣਾ, ਇਹਦੀ ਫਿਨਿਸ਼ਿੰਗ ਕਰਵਾ ਲਿਓ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟ ਦੀ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਚਾਰ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਟਿਸਟਾ ਬ੍ਰਾਂਡ ਦਾ। ਇਹ ਆ ਗਿਆ ਅੱਜ ਦਾ ਆਪਣਾ ਪਹਿਲਾ ਸੂਟ। ਇਹ ਸਾਰੇ ਸਿੰਗਲ ਸਿੰਗਲ ਸੂਟ ਹੋਣਗੇ ਆਪਣੇ ਰੈਡੀ ਕਰਾਏ ਹੋਏ। ਤੇ ਨੈਕਸਟ ਹੈਗਾ ਸੂਟ, ਇਹ ਔਰਗੈਂਜ਼ਾ ਤੇ ਬਣਿਆ, ਇਹ ਵੀ ਟਿਸਟਾ ਬ੍ਰਾਂਡ ਦਾ ਹੀ ਹੈ ਜੀ। ਟਿਸਟਾ ਬ੍ਰਾਂਡ ਦੀ ਉਹ ਸ਼ਰਟ ਹੈ, ਪਿਓਰ ਔਰਗੈਂਜ਼ਾ ਤੇ ਬਲੈਕ ਕਲਰ ਦੇ ਵਿੱਚ, ਬਹੁਤ ਪਿਆਰੀ ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ ਸਾਰੀ ਸ਼ਰਟ ਤੇ।
ਬਹੁਤ ਸੋਹਣਾ ਵਰਕ ਹੈ, ਬਹੁਤ ਸੋਹਣਾ ਲਾਈਟ ਦਾ ਲਾਈਟ ਹੈ ਇਹ। ਕਿਸੇ ਵਧੀਆ ਫੰਕਸ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ, ਲਾਈਟ weight ਦੇ ਵਿੱਚ। ਇਹ ਤਾਂ ਆ ਗਈ ਆਪਣੀ ਸ਼ਰਟ ਪਿਓਰ ਔਰਗੈਂਜ਼ਾ ਤੇ, ਤੇ ਨਾਲ ਕਰੇਪ ਦੀ ਬਾਟਮ ਹੈ ਜੀ ਬਲੈਕ ਕਲਰ ਦੇ ਵਿੱਚ ਹੀ, ਤੇ ਦੁਪੱਟਾ ਵੀ ਔਰਗੈਂਜ਼ਾ ਦਾ ਤੇ ਬਹੁਤ ਪਿਆਰਾ ਟਾਈ ਐਂਡ ਡਾਈ ਹੋਇਆ। ਡਿਜ਼ਾਈਨਿੰਗ ਦੇਖੋ ਟਾਈ ਐਂਡ ਡਾਈ ਦੀ, ਬਹੁਤ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਦੇਖੋ ਦੁਪੱਟਿਆਂ ਨੂੰ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਤੇ ਪ੍ਰਾਈਸ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਆ ਗਿਆ ਬੜਾ ਸੋਹਣਾ ਚਨੌਨ ਦੇ ਵਿੱਚ ਹੈ ਜੀ, ਚਨੌਨ ਸ਼ਿਫੋਨ ਦੇ ਵਿੱਚ ਹੈ, ਟਿਸਟਾ ਬ੍ਰਾਂਡ ਦਾ ਹੀ ਇਹ ਵੀ। ਸਾਰੇ ਟਿਸਟਾ ਬ੍ਰਾਂਡ ਦੇ ਫੈਬਰਿਕ ਤੇ ਆਪਾਂ ਰੈਡੀ ਕੀਤੇ ਹੋਏ ਆ। ਪਿਓਰ ਚਨੌਨ ਸ਼ਿਫੋਨ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਤੇ ਸ਼ਰਟ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਹੈਂਡ ਵਰਕ, ਸਾਰਾ ਹੈਂਡ ਵਰਕ ਕੀਤਾ ਹੋਇਆ ਸ਼ਰਟ ਤੇ, ਬਹੁਤ ਸੋਹਣਾ। ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ, ਬਹੁਤ ਪਿਆਰੀ ਆਲਰੇਡੀ ਡਿਜ਼ਾਈਨਿੰਗ ਇਹਨਾਂ ਤੇ ਹੋਈ ਹੋਈ ਹੈ। ਤੇ ਨਾਲ ਬੜੀ ਪਿਆਰੀ ਸਕਿਨ ਜਿਹੇ ਕਲਰ ਦੀ, ਲਾਈਟ ਸਕਿਨ ਕਲਰ ਦੀ ਬਾਟਮ ਕਰੇਪ ਦੀ ਤੇ ਨਾਲ ਟਾਈ ਐਂਡ ਡਾਈ ਦੁਪੱਟਾ। ਕਲਰ ਆ ਰਹੇ ਦੋ ਦੁਪੱਟੇ ਬਹੁਤ ਸੋਹਣੇ, ਦੋ ਦੋ ਤਿੰਨ ਤਿੰਨ ਕਲਰ ਪਾ ਕੇ ਬਹੁਤ ਸੋਹਣੇ ਟਾਈ ਐਂਡ ਡਾਈ ਕੀਤੇ ਹੋਏ ਆ। ਇਹ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਤੇ ਬਹੁਤ ਸੋਹਣੇ ਸੂਟ। ਪ੍ਰਾਈਸ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ। ਇਹ ਟਿਸਟਾ ਬ੍ਰਾਂਡ ਦੇ ਫੈਬਰਿਕ ਤੇ ਰੈਡੀ ਕੀਤੇ ਹੋਏ। ਨੈਕਸਟ ਸੂਟ ਆ ਗਿਆ, ਇਹ ਬੜਾ ਸੋਹਣਾ ਗ੍ਰੀਨ ਫਰੋਜ਼ੀ ਕਲਰ ਤੇ ਕਰੇਪ ਤੇ ਹੈ ਜੀ ਇਹ। ਇਹ ਕਰੇਪ ਤੇ ਬਣਿਆ ਗ੍ਰੀਨ ਫਰੋਜ਼ੀ ਕਲਰ, ਸਾਰਾ ਹੈਂਡ ਵਰਕ ਕੀਤਾ ਹੋਇਆ ਇਹ, ਆਊਟਲਾਈਨਿੰਗ ਫਲਾਵਰਸ ਦੀ ਸਾਰੇ ਹੈਂਡ ਵਰਕ ਦੇ ਨਾਲ। ਬਹੁਤ ਸੋਹਣਾ ਵਰਕ ਹੈ ਸਾਰੀ ਸ਼ਰਟ ਤੇ। ਕਲਰ ਬੜਾ ਪਿਆਰਾ ਇਹਦਾ, ਬ੍ਰਾਈਟ ਜਿਹਾ ਕਲਰ ਹੈ ਤੇ ਨਾਲ ਕਰੇਪ ਦੀ ਬਾਟਮ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਬੜਾ ਪਿਆਰਾ ਟਾਈ ਐਂਡ ਡਾਈ ਕੀਤਾ ਹੋਇਆ। ਇਹ ਕਰੇਪ ਤੇ ਹੈ ਸੂਟ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ। ਪ੍ਰਾਈਸ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਪ੍ਰਿੰਟ ਸ਼ਰਟ ਦੇ ਵਿੱਚ ਮੈਂ ਤੁਹਾਨੂੰ ਸਾਰਾ ਆਊਟਲਾਈਨਿੰਗ ਜਿਹੜੀ ਹੈਂਡ ਵਰਕ ਦੇ ਨਾਲ ਦਿਖਾਈ ਹੈ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਵੀ ਟਿਸਟਾ ਬ੍ਰਾਂਡ ਦਾ ਹੀ ਹੈ ਜੀ। ਇਹ ਪਿਓਰ ਜਾਰਜਟ ਤੇ ਹੈ ਸ਼ਰਟ, ਪਿਓਰ ਜਾਰਜਟ ਤੇ ਬੜਾ ਪਿਆਰਾ ਇਸ ਤੇ ਵੀ ਆਪਾਂ ਹੈਂਡ ਵਰਕ ਕਰਾਇਆ, ਨੈਕ ਬਣੀ ਹੈ, ਬਹੁਤ ਸੋਹਣਾ ਹੈਂਡ ਵਰਕ ਨੈਕ ਤੇ ਹੋਇਆ ਵੀ ਸਟਾਈਲ ਦੇ ਵਿੱਚ, ਤੇ ਹਲਕਾ ਹਲਕਾ ਮੋਤੀ ਸਾਰੀ ਸ਼ਰਟ ਦੇ ਵਿੱਚ ਲੱਗਿਆ ਹੈ। ਪਿਆਰਾ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਸੋ ਬਰੀਕ ਜੀ ਬੇਲ, ਪਿਓਰ ਜਾਰਜਟ ਤੇ ਜੀ ਟਿਸਟਾ ਬ੍ਰਾਂਡ ਦੀ ਸ਼ਰਟ ਹੈ, ਬਿਲਕੁਲ ਪਿਓਰ ਜਾਰਜਟ ਤੇ। ਇਹ ਆ ਗਈ ਆਪਣੀ ਸ਼ਰਟ ਵੀ ਨੈਕ ਦੇ ਵਿੱਚ, ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ, ਔਰਗੈਂਜ਼ਾ ਦੁਪੱਟਾ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੋਈ ਹੈ। ਸੂਟ ਕਰੀਮ ਬੇਸ ਹੈ ਜੀ ਸੂਟ ਦਾ, ਤੇ ਔਰਗੈਂਜ਼ਾ ਦੁਪੱਟਾ ਤੇ ਪ੍ਰੋਪਰ ਗੋਟੇ ਦੇ ਨਾਲ ਬਹੁਤ ਸੋਹਣਾ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਹੈ ਜੀ ਲੁੱਕ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਟਿਸਟਾ ਬ੍ਰਾਂਡ ਦਾ ਸੂਟ। ਨੈਕਸਟ ਆ ਗਿਆ, ਇਹ ਵੀ ਪਿਓਰ ਜਾਰਜਟ ਤੇ ਹੈ, ਬਿਲਕੁਲ ਪਿਓਰ ਜਾਰਜਟ ਹੈ, ਉਹ ਵੀ ਟਿਸਟਾ ਬ੍ਰਾਂਡ ਦੀ। ਟਿਸਟਾ ਬ੍ਰਾਂਡ ਦਾ ਤਾਂ ਸਭ ਨੂੰ ਪਤਾ ਹੀ ਹੈ ਜੀ ਵੀ ਬਹੁਤ ਅੱਛਾ ਬ੍ਰਾਂਡ ਹੈ ਤੇ ਫੈਬਰਿਕ ਬਹੁਤ ਫਾਈਨ ਹੁੰਦਾ ਹੈ ਜੀ ਟਿਸਟਾ ਬ੍ਰਾਂਡ ਦਾ। ਪਿਓਰ ਜਾਰਜਟ ਦੇ ਵਿੱਚ, ਬਹੁਤ ਲਾਈਟ weight ਦੇ ਵਿੱਚ। ਇਹ ਨੈਕ ਤੇ ਆ ਗਿਆ, ਸਾਰਾ ਹੈਂਡ ਵਰਕ ਕੀਤਾ ਹੋਇਆ ਨੈਕ ਤੇ, ਸੋਹਣਾ ਪ੍ਰਿੰਟ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਸਾਈਡ ਤੇ ਦਿੱਤਾ ਹੋਇਆ। ਕਲਰ ਬੜਾ ਪਿਆਰਾ, ਗ੍ਰੀਨ ਫਰੋਜ਼ੀ ਜਿਹਾ ਕਲਰ ਹੈ, ਗ੍ਰੀਨ ਟੋਨ ਤੇ, ਤੇ ਨਾਲ ਕਰੇਪ ਦੀ ਬਾਟਮ ਹੈ ਜੀ ਇਹ ਵਾਲੇ ਸੂਟ ਦੇ ਨਾਲ। ਕਰੇਪ ਦੀ ਬਾਟਮ ਤੇ ਔਰਗੈਂਜ਼ਾ ਦਾ ਢਾਈ ਮੀਟਰ ਦਾ ਦੁਪੱਟਾ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣਾ ਗੋਟਾ ਲੱਗਿਆ ਹੋਇਆ। ਇਹ ਲੁੱਕ ਹੈ ਜੀ ਸੂਟ ਦੀ। ਪ੍ਰਾਈਸ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਮੈਰੂਨ ਕਲਰ, ਮੈਰੂਨ ਕਲਰ ਹੈ, ਪਿਓਰ ਜਾਰਜਟ ਤੇ ਟਿਸਟਾ ਬ੍ਰਾਂਡ ਦਾ ਫੈਬਰਿਕ, ਤੇ ਨੈਕ ਤੇ ਸਾਰਾ ਹੈਂਡ ਵਰਕ ਹੈ। ਬਹੁਤ ਸੋਹਣਾ ਬਰੀਕੀ ਕੰਮ ਹੈ, ਬਹੁਤ ਪਿਆਰਾ ਹੈਂਡ ਵਰਕ ਹੋਇਆ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਪ੍ਰਿੰਟ ਬਹੁਤ ਪਿਆਰਾ ਡਾਰਕ ਮੈਰੂਨ ਕਲਰ ਹੈ, ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਆ ਐਵੇਂ ਦੇ ਸੂਟ। ਤੇ ਨਾਲ ਬਾਟਮ ਪਲੇਨ ਤੇ ਨਾਲ ਹੈਗਾ ਇਸ ਤੇ ਔਰਗੈਂਜ਼ਾ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਬਹੁਤ ਸੋਹਣੀ ਗੋਟੇ ਦੀ ਫਿਨਿਸ਼ਿੰਗ ਦੇ ਨਾਲ।
ਇਹ ਲੁੱਕ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਇਹ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਆ, ਬੜੇ ਪਿਆਰੇ ਆਪਾਂ ਹੈਂਡ ਵਰਕ 'ਚ ਰੈਡੀ ਕੀਤੇ ਹੋਏ ਆ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਪਿਓਰ ਔਰਗੈਂਜ਼ਾ ਤੇ ਬਣੀ ਹੈ ਸ਼ਰਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਮਲਟੀ ਕਲਰ ਦੇ ਵਿੱਚ ਪ੍ਰਿੰਟ ਪਿਓਰ ਔਰਗੈਂਜ਼ਾ ਤੇ। ਇਸ ਵਾਰੀ ਵੈਸੇ ਵੀ ਪ੍ਰਿੰਟ ਦਾ ਬਹੁਤ ਟ੍ਰੈਂਡ ਹੈ ਜੀ, ਜਦੋਂ ਆਪਾਂ ਹੈਂਡ ਵਰਕ ਦੇ ਸੂਟ ਪ੍ਰਿੰਟ ਤੇ ਜ਼ਿਆਦਾ ਚੱਲ ਰਹੇ ਆ ਇਸ ਵਾਰੀ। ਸਾਰਾ ਵੀ ਨੈਕ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ, ਸਾਰਾ ਹੈਂਡ ਵਰਕ ਤੇ ਪ੍ਰਿੰਟ ਬੜਾ ਪਿਆਰਾ। ਇਹ ਤਾਂ ਆ ਗਈ ਸ਼ਰਟ, ਬੜੇ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ, ਤੇ ਨਾਲ ਹੈਗੀ ਹੈ ਇਸ ਤੇ ਬੜੀ ਸੋਹਣੀ ਮਜੰਟਾ ਕਲਰ ਦੇ ਵਿੱਚ ਬਾਟਮ। ਇਹ ਬਾਟਮ ਤੇ ਆ ਜਾਣਾ ਜੀ ਵਰਕ, ਸਾਰਾ ਹੈਂਡ ਵਰਕ ਬਾਟਮ ਤੇ ਹੋਇਆ ਤੇ ਨਾਲ ਔਰਗੈਂਜ਼ਾ ਦੁਪੱਟਾ ਤੇ ਗੋਟੇ ਦੀ ਡਿਜ਼ਾਈਨਿੰਗ ਦੇ ਨਾਲ। ਇਹ ਪੱਲਿਆਂ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ ਬਰੀਕ ਗੋਟੇ ਨਾਲ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਦੇਖੋ, ਇਹ ਲੁੱਕ ਆਣੀ ਹੈ ਜੀ ਸੂਟ ਦੀ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਹੀ ਹੈ ਜੀ ਸਾਰੇ ਸੂਟ। ਤੇ ਨੈਕਸਟ ਸੂਟ ਦਿਖਾਨੀ ਹੈ ਮੈਂ ਤੁਹਾਨੂੰ, ਕਰੀਮ ਤੇ ਬਲੈਕ ਦਾ ਕੰਟਰਾਸਟ, ਬੜਾ ਸੋਹਣਾ ਬਲੈਕ ਤੇ ਕਰੀਮ ਦੇ ਵਿੱਚ, ਨੈਕ ਤੇ ਸਾਰਾ ਹੈਂਡ ਵਰਕ ਪਿਓਰ ਔਰਗੈਂਜ਼ਾ ਤੇ ਹੈ ਜੀ ਇਹ ਵਾਲੀ ਸ਼ਰਟ ਵੀ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਤੇ ਨਾਲ ਜੁਆਇੰਟਰ ਲੇਸ ਦੀ ਕਲੀ ਪਈ ਹੋਈ ਹੈ ਜੀ ਸੈਂਟਰ ਦੇ ਵਿੱਚ। ਬਹੁਤ ਸੋਹਣਾ ਕਲੀ ਵਾਲਾ ਡਿਜ਼ਾਈਨ ਹੈ। ਇਹ ਨੈਕ ਤੇ ਆ ਜਾਣਾ ਵਰਕ ਤੇ ਘੇਰੇ ਤੇ ਬੜਾ ਸੋਹਣਾ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਇੱਕ ਤਰ੍ਹਾਂ ਦਾ ਵਰਕ ਹੀ ਹੈ ਜੀ ਇਹ, ਚਾਹੇ ਤੁਸੀਂ ਘੇਰੇ ਤੇ ਰੱਖ ਲਓ, ਚਾਹੇ ਸਲੀਵਸ ਤੇ ਵੀ ਲਵਾ ਸਕਦੇ ਹੋ। ਵੈਸੇ ਘੇਰੇ ਤੇ ਜ਼ਿਆਦਾ ਸੋਹਣਾ ਲੱਗ ਰਿਹਾ, ਸਲੀਵਸ ਤੇ ਵੈਸੇ ਕੋਈ ਬਲੈਕ ਬਲੈਕ ਕਲਰ ਦੀ ਲੇਸ ਦੀ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਹੈਗੀ ਹੈ ਬੜੀ ਪਿਆਰੀ ਸਿਲਕ ਦੀ ਬਾਟਮ। ਇਹ ਬਾਟਮ ਤੇ ਆ ਜਾਣੀ ਡਿਜ਼ਾਈਨਿੰਗ ਨੀਚੇ, ਚਾਹੇ ਤੁਸੀਂ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਇਹ ਲੁੱਕ ਆ ਰਹੀ ਹੈ ਸੂਟ ਦੀ। ਇਹ ਬਾਟਮ ਹੋ ਗਈ ਤੇ ਡਬਲ ਕਲਰ ਦੇ ਵਿੱਚ ਕਰੀਮ ਤੇ ਬਲੈਕ ਦਾ ਕੰਟਰਾਸਟ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਫੁੱਲ ਲੈਂਥ ਦਾ, ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਹੈ ਜੀ ਸੂਟ ਦੀ। ਛੱਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਛੱਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਬਲੈਕ ਤੇ ਕਰੀਮ ਦਾ ਕੰਟਰਾਸਟ, ਸਾਰਾ ਹੈਂਡ ਵਰਕ ਹੋਇਆ, ਛੱਤੀ ਸੌ ਪ੍ਰਾਈਸ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.